ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼ ਕੇ ਵਿਖੇ। ਤਸਵੀਰਾਂ ਵਿਖਾਵਾਂਗੇ ਕਿਹੜੀਆਂ-ਕਿਹੜੀਆਂ ਸਹੂਲਤਾਂ ਸਾਨੂੰ ਇਸ ਹਸਪੀਟਲ ਦੇ ਵਿੱਚੋਂ ਮਿਲ ਸਕਦੀਆਂ ਹੈਗੀਆਂ। ਚੌਵੀ ਘੰਟੇ ਐਮਰਜੈਂਸੀ ਸੇਵਾਵਾਂ, ਹਰੇਕ ਤਰ੍ਹਾਂ ਦਾ ਜਿਹੜਾ ਡਾਕਟਰੀ ਇਲਾਜ ਅ, ਜਿਹੜਾ ਇੱਥੇ ਮੌਜੂਦ ਹੈਗਾ। ਜੇਕਰ ਗੱਲ ਕਰਦੇ ਹਾਂ, ਇਸ ਹਸਪੀਟਲ ਦੇ ਵਿੱਚ ਡਾਇਲਸਿਸ ਮਸ਼ੀਨ ਦਾ ਮਸ਼ੀਨਾਂ ਦਾ ਵਾਧਾ ਕੀਤਾ ਗਿਆ, ਕਿਉਂਕਿ ਵੱਡੀ ਅ, ਲੋੜ ਸੀ ਇਸ ਇਲਾਕੇ ਨੂੰ ਡਾਇਲਸਿਸ ਮਸ਼ੀਨ ਦਾ। ਔਰ ਐਕਸਰੇ ਮਸ਼ੀਨਾਂ ਹੈਗੇ, ਆਈਸੀਯੂ ਵਾਰਡ ਹੈਗਾ, ਐਮਰਜੈਂਸੀ ਜਿਹੜਾ ਹਰੇਕ ਤਰ੍ਹਾਂ ਦੀ ਸਹੂਲਤ ਹੈਗੀਆਂ, ਇਸ ਤਰ੍ਹਾਂ ਐਂਬੂਲੈਂਸ ਦੀ ਸਹੂਲਤ ਹੈਗੀ, ਰੋਡ ਐਕਸੀਡੈਂਟ ਨੂੰ ਲੈ ਕੇ ਜਿਹੜੀ ਚੌਵੀ ਘੰਟੇ ਐਮਰਜੈਂਸੀ ਸਹੂਲਤਾਂ ਹੈਗੀਆਂ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਦਵਿੰਦਰ ਸਿੰਘ।
ਹਾਂਜੀ, ਹਸਪੀਟਲ?
ਮੈਂ ਅਮਨ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਜਨਰਲ ਫਿਜ਼ੀਸ਼ੀਅਨ ਤੌਰ ਤੇ ਇੱਥੇ ਕੰਮ ਕਰ ਰਿਹਾ ਹਾਂ। ਇਹ ਸਾਡੇ ਕੋਲ ਪੇਸ਼ੈਂਟ ਇੱਥੇ ਐਡਮਿਟ ਹੈਗੇ ਨੇ, ਇਹਨਾਂ ਦਾ ਖੂਨ ਬਹੁਤ ਘੱਟ ਹੈ। ਪੇਸ਼ੈਂਟ ਖੂਨ ਸਿਰਫ ਮਰੀਜ਼ ਦਾ ਖੂਨ ਛੇ ਗ੍ਰਾਮ ਹੈਗਾ ਹੈ। ਮਰੀਜ਼ ਨੂੰ ਥੋੜ੍ਹੀ ਕਿਡਨੀ ਦੀ ਵੀ ਦਿੱਕਤ ਆਈ ਹੈਗੀ ਹੈ। ਪਰ ਜਿਸ ਦਿਨ ਮਰੀਜ਼ ਆਇਆ ਹੈਗਾ ਸੀ, ਬਹੁਤ ਜ਼ਿਆਦਾ ਇਹਦੀ ਸੈਚੂਰੇਸ਼ਨ ਕਾਫੀ ਘੱਟ ਸੀ ਤੇ ਆਕਸੀਜਨ ਲੈਵਲ ਇਹਦਾ ਬਹੁਤ ਜ਼ਿਆਦਾ ਘੱਟ ਸੀ, ਪੇਸ਼ੈਂਟ ਨੂੰ ਸਾਹ ਚੜ੍ਹ ਰਿਹਾ ਸੀ। ਪੇਸ਼ੈਂਟ ਹੁਣ ਪਹਿਲਾਂ ਨਾਲੋਂ ਕਾਫੀ ਸਟੇਬਲ ਹੋ ਚੁੱਕਿਆ ਹੈ।
ਕੀ ਨਾਂ ਜੀ ਤੁਹਾਡਾ ਜੀ?
ਸਿਮਰਜੀਤ ਸਰ।
ਸਿਮਰ?
ਸਿਮਰਜੀਤ ਕੌਰ।
ਸਿਮਰਜੀਤ ਕੌਰ, ਪਿੰਡ ਕਿਹੜਾ ਜੀ?
ਦੂਲੇ ਵਾਲੀ।
ਠੀਕ ਹੈ ਜੀ ਹੁਣ ਤੁਸੀਂ?
ਹਾਂਜੀ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਾਡੇ ਇੱਥੇ ਹਰ ਤਰ੍ਹਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਕਿਸੇ ਤਰ੍ਹਾਂ ਹਾਰਟ ਦਾ ਹੋਵੇ ਪੇਸ਼ੈਂਟ, ਕਿਸੇ ਵੀ ਤਰ੍ਹਾਂ ਕੋਈ ਸਰਜਰੀ ਦਾ ਹੋਵੇ, ਕੋਈ ਐਕਸੀਡੈਂਟ ਟਰੋਮਾ ਹੋਵੇ, ਹਰ ਤਰ੍ਹਾਂ ਦਾ ਅਸੀਂ ਇੱਥੇ ਇਲਾਜ ਸੁਵਿਧਾ ਅਵੇਲੇਬਲ ਹੈ।
ਇਲਾਕੇ ਨੂੰ ਹਰੇਕ ਤਰ੍ਹਾਂ ਦੀ ਸਹੂਲਤਾਂ ਦਿਓਗੇ ਤੁਸੀਂ ਮੈਡੀਸਨ?
ਹਾਂਜੀ, ਇਲਾਕੇ ਨੂੰ ਟਵੰ- ਹਰੇਕ ਤਰ੍ਹਾਂ ਦੀ ਸਹੂਲਤਾਂ ਅਵੇਲੇਬਲ ਹੈ। ਸਭ ਤੋਂ ਵੱਡੀ ਗੱਲ ਹੈ, ਕਿਸੇ ਵੀ ਹਸਪੀਟਲ 'ਚ ਚੌਵੀ ਆਵਰ ਡਾਕਟਰ ਅਵੇਲੇਬਲ ਨਹੀਂ ਹੁੰਦੇ, ਬਟ ਇਸ ਹਸਪੀਟਲ ਵਿੱਚ ਚੌਵੀ ਘੰਟੇ ਡਾਕਟਰ ਅਵੇਲੇਬਲ ਰਹਿੰਦੇ ਨੇ। ਤੁਸੀਂ ਜਦੋਂ ਮਰਜ਼ੀ ਵੀ ਆ ਸਕਦੇ ਹੋ, ਉਸੇ ਟਾਈਮ ਅਸੀਂ ਚੈੱਕਅਪ ਕਰਦੇ ਹਾਂ।
ਠੀਕ ਹੈ ਡਾਕਟਰ ਸਾਹਿਬ, thank you. ਹਾਂਜੀ ਡਾਕਟਰ ਸਾਹਿਬ ਜੀ।
ਹਾਂਜੀ, ਅ, ਮੈਂ ਡਾਕਟਰ ਅਮਨਜੀਤ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼ ਕੇ। ਅ, ਦੋਸਤੋ, ਜਿਵੇਂ ਸਾਡੀ ਇੱਕ ਮੁਹਿੰਮ ਚੱਲ ਰਹੀ ਆ ਤੁਹਾਡੀ ਸਿਹਤ ਸਾਡੀ ਜ਼ਿੰਮੇਵਾਰੀ ਦੇ ਤਹਿਤ, ਅ, ਅੱਗੇ ਵੀ ਵਾਰੀ-ਵਾਰੀ ਅਸੀਂ ਜਿੰਨੀਆਂ ਵੀ ਇੰਟਰਵਿਊਆਂ ਕਰਦੇ ਆ ਜਾਂ ਲਾਈਵ ਹੁੰਦੇ, ਉਹਨਾਂ ਦੇ ਵਿੱਚ ਅਸੀਂ ਇਹ ਚੀਜ਼ਾਂ ਦੱਸਦੇ ਰਹਿੰਦੇ ਆ। ਜੋ ਵੀ ਆਪਣੇ ਹਸਪਤਾਲ ਦੇ ਵਿੱਚ ਨਵੀਂ ਚੀਜ਼ ਲੈ ਕੇ ਆਉਣੇ ਆ, ਉਹਦੇ ਬਾਰੇ ਹਰ ਅ, ਮਤਲਬ ਹਰ ਕਿਸੇ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ। ਇਹ ਹੁਣ ਅਸੀਂ ਅ, ਜਿਹੜੀ ਮਸ਼ੀਨ ਆ ਡਾਇਲਸਿਸ ਮਸ਼ੀਨ, ਜਿਨ੍ਹਾਂ ਦੀ ਮਤਲਬ ਨਵੀਂ ਟੈਕਨੀਕ ਦੀ ਮਸ਼ੀਨ ਆ ਜਿਹੜੀ ਚਾਰ ਸੌ ਅੱਠ ਐਸ ਵਾਲੀ ਆ, ਇਹ ਮਸ਼ੀਨ ਸਾਡੇ ਹਸਪਤਾਲ ਦੇ ਇੱਕ ਮੇਨ ਮੁੱਖ ਲੋੜ ਸੀਗੀ ਹਸਪਤਾਲ ਨੂੰ ਵੀ ਇਸ ਚੀਜ਼ ਦੀ ਤੇ ਸਾਡੇ ਇਲਾਕੇ ਨੂੰ ਵੀ ਇਸ ਚੀਜ਼ ਦੀ ਬਿਲਕੁਲ ਲੋੜ ਸੀਗੀ। ਨਾਲ ਦੀ ਨਾਲ ਅ, ਮਤਲਬ ਕਈ ਪੇਸ਼ੈਂਟ ਜਿਹੜਾ ਹੈ ਕਿ ਡਾਇਲਸਿਸ ਦੂਰ ਤੋਂ ਬਹੁਤ ਜਾ ਕੇ ਜ਼ਿਆਦਾ ਕਰਾਉਣਾ ਪੈਂਦਾ ਜਿਨ੍ਹਾਂ ਨੂੰ, ਤੇ ਦੂਰ ਤੋਂ ਕਰਾਉਣਾ, ਜਿੰਨਾ ਖਰਚਾ ਉਹਨਾਂ ਦਾ ਇੱਥੇ ਡਾਇਲਸਿਸ ਤੇ ਹੋਣਾ ਹੈ, ਓਨਾ ਖਰਚਾ ਉਹਨਾਂ ਦਾ ਪੈਟਰੋਲ ਖਰਚਾ ਜਾਂ ਮਤਲਬ ਇੱਕ ਦਿਹਾੜੀ ਖਰਾਬ ਹੋ ਜਾਂਦੀ ਹੈ। ਦੂਸਰਾ ਇੱਥੇ ਇਹ ਕਾਰਨ ਆ ਮੇਨ ਵੀ ਇਹ ਮਸ਼ੀਨ ਜਿਹੜੀ ਹੈ ਸਾਡੇ ਕੋਲੇ ਚੌਵੀ ਘੰਟੇ ਚੱਲੂਗੀ, ਵੀ ਜਿਵੇਂ ਕੋਈ ਵੀ ਅ, ਮਤਲਬ ਕੰਮਕਾਰ ਵਾਲਾ ਬੰਦਾ, ਜਿਵੇਂ ਅ, ਕੋਈ ਡਿਊਟੀ ਕਰਦਾ, ਗਵਰਨਮੈਂਟ ਜੌਬ ਕਰਦਾ ਹੈ, ਉਹਨਾਂ ਵਾਸਤੇ ਮਤਲਬ ਇਹ ਸੁਵਿਧਾ ਇਵੇਂ ਆ ਕਿ ਉਹਨਾਂ ਦੇ ਖਾਣੇ ਦਾ ਪ੍ਰਬੰਧ ਵੀ ਅਸੀਂ ਇੱਥੇ ਦਸ ਰੁਪਈਏ ਦੇ ਵਿੱਚ ਕਰਦੇ ਹਾਂ। ਦੂਜਾ ਨਾਲ ਦੀ ਨਾਲ ਇੱਥੇ ਇਹ ਚੀਜ਼ ਆ ਜਾਂਦੀ ਹੈ ਕਿ ਪੇਸ਼ੈਂਟ ਦਾ ਜਿਹੜਾ ਟਾਈਮ ਟੇਬਲ, ਇੱਕ ਟਾਈਮ ਬਚ ਜਾਂਦਾ ਹੈ ਵੀ ਇੱਥੇ ਸਾਡੇ ਨਾਲ ਸੰਪਰਕ ਕਰਕੇ ਆ ਕੇ ਡਾਇਲਸਿਸ ਕਰਾ ਲੈਂਦਾ ਹੈ।
ਹੂੰ
ਹੋਰ ਅ, ਇਸ ਦੇ ਨਾਲ ਨਾਲ ਇਹ ਚੀਜ਼ ਆ ਕਿ ਇਹ ਮਸ਼ੀਨ ਜਿਹੜੀ ਲੇਟੈਸਟ ਹੋਣ ਦੇ ਨਾਲ ਨਾਲ ਇਸ ਦੇ ਵਿੱਚ ਇੱਕ ਪੈਕ ਲੱਗਦਾ ਹੈ, ਜਿਹੜਾ ਕਿ ਪੇਸ਼ੈਂਟ ਨੇ ਜੇ ਪੇਸ਼ੈਂਟ ਦੀ ਮਤਲਬ ਡਾਇਲਸਿਸ ਕਰਾਉਣ ਦੇ ਨਾਲ ਨਾਲ ਉਸ ਦੀ ਉਮਰ ਇੱਕ ਸਾਲ ਆ ਤੇ ਇਹ- ਇਸ ਮਸ਼ੀਨ ਦੇ ਨਾਲ ਅਗਲਾ ਡਾਇਲਸਿਸ ਕਰਾਉਂਦਾ ਤੇ ਉਹਦੇ ਨਾਲ ਉਹਦੀ ਉਮਰ ਦੇ ਵਿੱਚ ਵਾਧਾ ਹੁੰਦਾ ਹੈ ਨਾਲ ਦੀ ਨਾਲ, ਇਹ ਨਵੀਂ ਟੈਕਨੀਕ ਦੀ ਮਸ਼ੀਨ ਹੋਣ ਕਾਰਨ।
ਠੀਕ ਹੈ। ਜਿਹੜਾ ਪੇਸ਼ੈਂਟ ਇੱਥੇ ਆਉਂਦਾ ਡਾਇਲਿਸਿਸ ਕਰਾਉਣ, ਉਹਦੇ ਵਾਸਤੇ ਕੀ ਅਹ, ਕਿਸ ਤਰ੍ਹਾਂ ਦਾ ਮਤਲਬ ਖਾਣਾ ਖਾਧਾ ਹੋਵੇ ਜਾਂ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਦੀ ਕੋਈ ਵਗੈਰਾ ਤੁਸੀਂ ਗਾਈਡਲਾਈਨ ਵਗੈਰਾ ਹੁੰਦੀ ਹੈ ਜੀ?
ਉਹ ਮਤਲਬ ਪੇਸ਼ੈਂਟ ਦੀ ਕੰਡੀਸ਼ਨ ਦੇ ਹਿਸਾਬ ਨਾਲ ਆ।
ਠੀਕ ਹੈ।
ਕਈਆਂ ਪੇਸ਼ੈਂਟਾਂ ਦਾ ਹੁਣ ਡਾਇਲਸਿਸ ਸਾਨੂੰ ਮਹੀਨੇ ਬਾਅਦ ਕਰਨਾ ਪੈਂਦਾ, ਕਈਆਂ ਚ ਕਈਆਂ ਦਾ ਹਰ ਦਿਨ ਕਰਨਾ ਪੈਂਦਾ ਹੈ। ਉਹ ਵਾਰੀ-ਵਾਰੀ ਹਰ ਪੇਸ਼ੈਂਟ ਦੇ ਉੱਪਰ ਡਿਪੈਂਡ ਕਰਦੀਆਂ ਇਹ ਚੀਜ਼ਾਂ।
ਹੂੰ ਠੀਕ ਹੈ ਜੀ। ਕੀ ਸਲਾਹ ਕੀ ਦਿਓਗੇ ਤੁਸੀਂ ਹੁਣ ਜਿਹੜੇ ਡਾਇਲਿਸਿਸ?
ਅਸੀਂ ਅ, ਇਹ ਸਲਾਹ ਦੇਵਾਂਗੇ, ਆਪਣੇ ਏਰੀਏ ਨੂੰ ਇਹ ਸਲਾਹ ਦੇਵਾਂਗੇ ਵੀ ਜਿਵੇਂ ਅਸੀਂ ਆਪਣੇ ਖੇਤਰ ਦਾ ਸਭ ਤੋਂ ਵੱਡਾ ਹਸਪਤਾਲ, ਹਰ ਮਸ਼ੀਨਰੀ ਇੱਥੇ ਲੈ ਕੇ ਆ ਰਹੇ ਹਾਂ, ਜਿਵੇਂ ਜਿਵੇਂ ਨਵੀਆਂ ਨਵੀਆਂ ਮਸ਼ੀਨਾਂ ਲੈ ਕੇ ਆ ਰਹੇ, ਉਵੇਂ ਉਵੇਂ ਤੁਹਾਨੂੰ ਦੱਸਦੇ ਰਵਾਂਗੇ।
ਹੂੰ
ਇਹ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ ਜੋ ਕਿ ਅਸੀਂ ਅ, ਅੱਗੇ ਤੋਂ ਆਪਦੇ ਏਰੀਏ ਨੂੰ ਨਵੀਆਂ ਨਵੀਆਂ ਸਹੂਲਤਾਂ ਦੇ ਸਕੀਏ।
ਡਾਕਟਰ ਸਾਹਿਬ।
ਹਾਂਜੀ, ਅ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਡਾਕਟਰ ਅਮਨਜੀਤ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼ ਕੇ ਤੋਂ। ਇਹ ਮਾਤਾ ਬਲਜੀਤ ਕੌਰ ਜੀ ਸਾਡੇ ਕੋਲੇ ਪਿੰਡ ਬਾਣਾਵਾਲੀ ਤੋਂ ਆਏ ਸੀਗੇ। ਇਹਨਾਂ ਦੇ ਡਿੱਗਣ ਕਾਰਨ ਇਹਨਾਂ ਦਾ ਜਿਹੜਾ ਚੂਲਾ ਟੁੱਟ ਗਿਆ ਸੀ ਤੇ ਹੁਣ ਇਹਨਾਂ ਦਾ ਅ, ਅ, ਪਰਸੋਂ ਦਾ ਆਪਰੇਟ ਕੀਤਾ ਇਹਨਾਂ ਦਾ, ਜਿਹਦੇ ਵਿੱਚ ਮਤਲਬ ਇੱਕ ਨੇਲਿੰਗ ਕੀਤੀ ਹੋਈ ਆ ਤੇ ਚੂਲਾ ਪਾ ਕੇ ਨਾਲ। ਤੇ ਅੱਜ ਮਾਤਾ ਜੀ ਨੂੰ ਅਸੀਂ ਮਤਲਬ ਤੋਰ ਕੇ ਘਰੇ ਭੇਜਾਂਗੇ ਦੂਸਰੇ ਦਿਨ। ਹੁਣ ਸਾਡੇ ਜਿੰਨੀਆਂ ਵੀ ਸਰਜਰੀਆਂ ਚੱਲਦੀਆਂ ਪਈਆਂ, T K R, T H R, ਮਤਲਬ ਗੋਡੇ ਬਦਲਣਾ ਤੇ ਚੂਲੇ ਬਦਲਣਾ, ਅਸੀਂ ਉਹ ਗੋਡੇ ਤੇ ਚੂਲੇ ਬਦਲ ਕੇ ਇੱਕ ਤਾਂ ਵੀਹ ਪਰਸੈਂਟ ਸਾਡੇ ਹਸਪਤਾਲ ਵੱਲੋਂ ਐਸੇ ਡਿਸਕਾਊਂਟ ਚੱਲ ਰਿਹਾ ਹੈ ਤੇ ਦੂਸਰਾ ਇਹ ਵੀ ਅਸੀਂ ਕਿਸੇ ਦੇ ਵੀ ਕੋਈ ਵੀ made in U S A ਜਾਂ ਮਤਲਬ ਕਿਸੇ ਵੀ ਕੰਪਨੀ ਦਾ ਕੋਈ ਗੋਡੇ ਜਿਹੜਾ ਵੀ ਪਾਉਂਦਾ ਹੈ ਸਾਡੇ ਕੋਲ, ਅਸੀਂ ਪੇਸ਼ੈਂਟ ਦੇ ਅੱਜ ਗੋਡੇ ਪਾਏ, ਦੂਜੇ ਦਿਨ ਤੋਰ ਕੇ ਘਰੇ ਭੇਜਦੇ ਹਾਂ।
ਹੂੰ
ਠੀਕ ਆ, ਵਿਦ ਗਰੰਟੀ। ਕੋਈ ਵੀ ਹਸਪਤਾਲ ਨਹੀਂ ਦਿੰਦਾ, ਅਸੀਂ ਦੇ ਰਹੇ ਹਾਂ। ਵੀਹ ਪਰਸੈਂਟ ਅਸੀਂ ਡਿਸਕਾਊਂਟ ਚੱਲ ਰਿਹਾ ਸਾਡੇ ਪ੍ਰੋਪਰ। ਇਹ ਮਾਤਾ ਜੀ ਤੋਂ ਪੁੱਛਦੇ, ਮਾਤਾ ਜੀ ਤੁਹਾਡਾ ਆਪਰੇਸ਼ਨ ਕਿੱਦਾਂ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈਗੀ ਇਸ ਟਾਈਮ?
ਨਹੀਂ ਬੇਟਾ, ਕੋਈ ਨਹੀਂ।
ਠੀਕ ਆ।
ਮਾਤਾ ਜੀ, ਨਾਂ ਕੀ ਤੁਹਾਡਾ?
ਬਲਜੀਤ ਕੌਰ।
ਪਿੰਡ ਕਿਹੜਾ?
ਬਾਣਾ ਵਾਲੇ।
ਕਾਹਦਾ ਆਪਰੇਸ਼ਨ ਹੋਇਆ ਤੁਹਾਡਾ?
ਇਹ ਪੁੱਤ ਲੱਤ ਟੁੱਟ ਗਈ ਤੇ ਰਾੜ ਪਾਈ ਵਿੱਚ।
ਠੀਕ ਹੈ। ਠੀਕ ਹੈ, ਤੇ ਵਧੀਆ ਇਲਾਜ ਹੋ ਗਿਆ ਜੀ?
ਹਾਂ, ਵਧੀਆ ਹੋ ਗਿਆ।
ਠੀਕ ਹੈ, ਹਾਂਜੀ।
ਹਾਂਜੀ, ਤੇ ਨਾਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਕਿ ਆਪਣੇ ਇਲਾਕਾ ਨਿਵਾਸੀਆਂ ਨੂੰ ਵੀ ਮਤਲਬ ਚਲੋ ਅਸੀਂ ਚਾਹੁੰਦੇ ਨਹੀਂ ਕਿ ਕਿਸੇ ਦੇ ਸੱਟ ਵੱਜੇ, ਅਗਰ ਕਿਸੇ ਨੂੰ ਕੋਈ ਅ, ਕੋਈ ਸੱਟ ਵੱਜ ਜਾਂਦੀ ਆ ਤੇ ਤੁਹਾਡੇ ਨੇੜੇ ਆਪਣੇ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਕੋਲ ਡਾਕਟਰ ਆ, M S ortho M C H gold medalist ਆ, ਉਹ ਵੀ ਇੱਥੇ ਚੌਵੀ ਆਵਰ ਆ। ਜਿੰਨੇ ਵੀ ਡਾਕਟਰ ਸਾਡੇ ਕੋਲੇ ਇੱਥੇ ਅਵੇਲੇਬਲ ਆ, ਮਤਲਬ ਉਹ ਪੱਕੇ ਤੌਰ ਤੇ ਔਨ ਕਾਲ ਨਹੀਂ ਹੈ। ਇਹ ਨਹੀਂ ਹੈ ਕਿ ਅਸੀਂ ਸਰਜਰੀ ਕਰ ਲਈ ਬਾਹਰੋਂ।
ਰੋਡ ਐਕਸੀਡੈਂਟ ਵਗੈਰਾ ਵੀ ਜਿਹੜਾ ਹੋ ਜਾਂਦਾ?
ਹਾਂ, ਰੋਡ ਐਕਸੀਡੈਂਟ ਤਾਂ ਮਤਲਬ ਪ੍ਰੋਪਰ ਸਾਡੇ ਕੋਲੇ, ਹਾਂਜੀ, ਵੈਂਟੀਲੇਟਰ ਮਸ਼ੀਨਾਂ ਤੇ ਨਾਲ ਦੀ ਨਾਲ ਜਿੰਨਾ ਜਿੰਨੀਆਂ ਵੀ ਅ, ਮਤਲਬ ਮੌਕੇ ਤੇ ਅਸੀਂ ਸਹੂਲਤਾਂ ਦੇ ਸਕਦੇ ਹਾਂ, ਆਪਦੇ ਵੱਲੋਂ ਵੱਧ ਤੋਂ ਵੱਧ ਦੇ ਰਹੇ ਹਾਂ।
ਐਂਬੂਲੈਂਸ। ਹੂੰ।